ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ, ਠੀਕ ਹੈ ਵੀਰੇ। ਸਾਰੇ ਮੇਰੇ ਯਾਰਾਂ ਦੋਸਤਾਂ ਦਾ, ਮੇਰੇ ਭਰਾਵਾਂ ਦਾ ਬਾਈ ਹੱਥ ਜੋੜ ਕੇ ਦਿਲੋਂ ਵੀਰੇ ਧੰਨਵਾਦ ਆ ਹਨਾ। ਤੁਸੀਂ ਆਪਣੀਆਂ ਵੀਡੀਓ ਨੂੰ ਵੀਰੇ ਬਹੁਤ ਜ਼ਿਆਦਾ ਪਿਆਰ ਦਿੱਤਾ ਹਨਾ। ਵੀਰੇ ਜੋ ਵੀ ਤੁਸੀਂ ਨੇ ਆਪਾਂ ਨੂੰ ਸਵਾਲ ਕੀਤੇ ਨੇ ਹਨਾ, ਕਮੈਂਟਾਂ ਦੇ ਵਿੱਚ ਜਾਂ ਪਰਸਨਲੀ ਮੈਨੂੰ ਮੈਸੇਜ ਕੀਤੇ ਨੇ ਹਨਾ, ਤੁਹਾਡੇ ਮੈਂ ਸਾਰੇ ਸਵਾਲਾਂ ਦਾ ਜਵਾਬ ਆਪਣੀਆਂ ਵੀਡੀਓ ਦੇ ਵਿੱਚ ਜ਼ਰੂਰ ਦੇਵਾਂਗਾ, ਠੀਕ ਆ। ਆਪਾਂ ਵੀਰੇ ਤੁਹਾਨੂੰ ਇਦਾਂ ਦੀ ਨੌਲੇਜ ਦੇਵਾਂਗੇ ਹਨਾ, ਵੀ ਮਤਲਬ ਕਿ ਤੁਹਾਨੂੰ ਪਤਾ ਲੱਗੂਗਾ ਨਾ ਵੀ ਬਾਈ ਹਾਂ ਕੋਈ ਦਮ ਹੈਗਾ ਬਾਈ ਦੀਆਂ ਗੱਲਾਂ 'ਚ, ਠੀਕ ਹੈ। ਆਪਾਂ ਵੀਰੇ ਉਹ ਨਹੀਂ ਹੈਗਾ ਵੀ ਐਵੇਂ ਝੂਠ ਜੇ ਮਾਰੀ ਜਾਵਾਂਗੇ ਹਨਾ, ਨਾ ਆਪਣੀ ਆਦਤ। ਆਪਾਂ ਤੁਹਾਨੂੰ ਡੈਅਰੀ ਫਾਰਮ ਦਾ ਸੱਚ ਦੇ ਰਾਹ ਤੇ ਲੈ ਕੇ ਚੱਲਾਂਗੇ, ਸੱਚ ਹੀ ਵੀਰੇ ਤੁਹਾਨੂੰ ਸਾਬਤ ਕਰਾਂਗੇ ਤੇ ਸੱਚ ਹੀ ਵੀਰੇ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਤੇ ਜੁੜੇ ਰਹੋ ਵੀਰੇ ਆਪਣੀ ਵੀਡੀਓ ਦੇ ਨਾਲ ਹਨਾ। ਚੈਨਲ ਨੂੰ ਵੀਰੇ ਆਪਣੇ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਹਨਾ, ਤੇ ਘੰਟੀ ਦਾ ਜਿਹੜਾ ਬਟਨ ਹੁੰਦਾ ਵੀਰੇ ਉਹਨੂੰ ਦੱਬ ਲਓ, ਤਾਂ ਕਿ ਜਿਹੜੀ ਵੀ ਆਪਣੀ ਵੀਡੀਓ ਆਵੇ ਤੁਹਾਡੇ ਕੋਲੇ ਵੀਰੇ ਪਹਿਲਾਂ ਹੀ ਪਹੁੰਚ ਜੇ, ਠੀਕ ਹੈ ਜੀ। ਤੇ ਬਾਕੀ ਹਨਾ ਅੱਜ ਗੱਲ ਕਰਾਂਗੇ ਆਪਾਂ ਇੱਕ ਟੌਪਿਕ ਤੇ, ਜਿਹੜਾ ਟੌਪਿਕ ਆ ਵੀ ਜਿਹੜਾ ਡੈਅਰੀ ਫਾਰਮ ਆ ਨਾ, ਉਹਦੇ ਵਿੱਚ ਵੀਰੇ ਕਿਵੇਂ ਆਪਣੇ ਨਾਲ ਧੋਖਾਧੜੀ ਹੋ ਰਹੀ ਹੈ, ਕਿਵੇਂ ਆਪਣੇ ਨਾਲ ਵੀਰੇ ਠੱਗੀਆਂ ਵੱਜ ਰਹੀਆਂ ਨੇ, ਠੀਕ ਹੈ ਜੀ। ਤੇ ਮੈਨੂੰ ਜਿਹੜੇ ਮੈਸੇਜ ਆਏ, ਪਹਿਲਾਂ ਤਾਂ ਮੈਂ ਤੁਹਾਨੂੰ ਗੱਲ ਦੱਸਦਾ ਨਾ, ਬਹੁਤ ਜ਼ਿਆਦੇ ਵੀ ਵੀਰੇ ਯਾਰ ਅਸੀਂ ਨੇ ਬਾਈ ਕੰਮ ਸਟਾਰਟ ਕੀਤਾ ਸੀ ਹਨਾ, ਵੀ ਬਾਈ ਕੋਈ ਨੌਕਰੀ ਨਹੀਂ ਮਿਲ ਰਹੀ ਹਨਾ, ਬਾਈ ਅਸੀਂ ਕੰਮ ਚੱਲ ਪਸ਼ੂਆਂ ਦਾ ਕੰਮ ਸਟਾਰਟ ਕਰਨ ਬਾਰੇ ਸੋਚਿਆ ਤੇ ਬਾਈ ਬੰਦਾ ਕਹਿੰਦਾ ਵੀ ਅਸੀਂ ਇਸ ਕੰਮ ਸਟਾਰਟ ਕਰਿਆ ਹਨਾ। ਕੋਈ ਤਾਂ ਵੀਰੇ ਯਾਰ ਆਪਦੇ ਦੇਖ ਕਣਕ ਜੀਰੀ ਵਾਲੇ ਪੈਸੇ ਹਨਾ ਆੜ੍ਹਤੀਆਂ ਤੋਂ ਫੜ ਕੇ ਹਨਾ ਕੰਮ ਚਲਾਉਂਦਾ ਨਾ ਬਾਈ ਪਸ਼ੂ ਖਰੀਦਦੇ ਆ। ਵੀ ਕੋਈ ਭਰਾ ਕਹਿੰਦੇ ਹਨਾ ਬਾਈ ਅਸੀਂ ਲੋਨ ਕਰਵਾਇਆ ਸੀ ਹਨਾ, ਲੋਨ ਕਰਾ ਕੇ ਬਾਈ ਅਸੀਂ ਪਸ਼ੂ ਲਏ, ਠੀਕ ਆ। ਵੀਰੇ ਤੁਸੀਂ ਆਪ ਹਿਸਾਬ ਲਾਓ, ਕਿਉਂਕਿ ਬਾਈ ਜਿਹੜਾ ਪੈਸਾ ਹਨਾ, ਪੈਸਾ ਵੀਰੇ ਸੌਖਾ ਨਹੀਂ ਬਣਦਾ ਹਨਾ ਬਾਈ, ਹੱਡ ਤੋੜ ਮਿਹਨਤ ਕਰਨੀ ਪੈਂਦੀ ਆ ਤਾਂ ਜਾ ਕੇ ਪੈਸਾ ਬਣਦਾ, ਠੀਕ ਆ। ਚਾਹੇ ਪੈਸਾ ਬਾਈ ਉਹ ਲੋਨ ਦਾ, ਚਾਹੇ ਆਪਣੇ ਘਰੋਂ ਲਾਇਆ ਹਨਾ। ਬਾਈ ਗੱਲ ਤਾਂ ਮਾੜੀ ਆ ਹਨਾ ਜਿਹੜੇ ਬੰਦੇ ਧੋਖੇ ਕਰ ਰਹੇ ਨੇ, ਠੀਕ ਆ, ਉਹਨਾਂ ਦੀ। ਜਿਹੜੇ ਬਾਈ ਨਵੇਂ ਮਤਲਬ ਕਿ ਮੁੰਡੇ ਉੱਠ ਰਹੇ ਨੇ ਹਨਾ ਇਹ ਕੰਮ ਦੇ ਵਿੱਚ ਹਨਾ, ਆਪਾਂ ਨੂੰ ਵੀਰੇ ਇੱਕ ਅੰਦਰੋਂ ਹਨਾ ਜਨੂਨ ਹੁੰਦਾ, ਕਿਉਂਕਿ ਬਾਈ ਮੈਂ ਕਹਿਣਾ ਹੁੰਦਾ ਬਾਈ ਰੀਲਾਂ ਨਾ ਦੇਖ ਕੇ ਕੰਮ ਚਲਾਓ ਹਨਾ। ਪਹਿਲਾਂ ਤੁਸੀਂ ਬਾਈ ਜਦੋਂ ਤੁਸੀਂ ਕੰਮ ਸਟਾਰਟ ਕਰਨਾ, ਪਹਿਲਾਂ ਤੁਸੀਂ ਆਪਣਾ ਵਿਜ਼ਨ ਕਲੀਅਰ ਕਰ ਲਓ ਵੀ ਹਾਂ ਬਾਈ ਆਪਾਂ ਪਸ਼ੂਆਂ ਦਾ ਕੰਮ ਸਟਾਰਟ ਕਰਨਾ, ਠੀਕ ਆ। ਸਭ ਤੋਂ ਪਹਿਲਾਂ ਮਨ ਬਣਾ ਕੇ ਜਿਹੜੇ ਤੁਹਾਡੇ ਨੇੜੇ ਦੇ ਬਾਈ ਕੋਈ ਜਾਣ ਪਛਾਣ ਚ ਜਾਂ ਤੁਹਾਡੀਆਂ ਰਿਸ਼ਤੇਦਾਰੀਆਂ ਚ ਪਸ਼ੂ ਰੱਖਦੇ ਨੇ ਬੰਦੇ ਹਨਾ, ਤੁਸੀਂ ਬਾਈ ਉਹਨਾਂ ਨਾਲ ਬੈਠ ਕੇ ਗੱਲਬਾਤ ਕਰੋ, ਪਹਿਲਾਂ ਉਹਨਾਂ ਤੋਂ ਰਾਏ ਮਸ਼ਵਰਾ ਕਰੋ, ਉਹਨਾਂ ਤੋਂ ਪੁੱਛੋ ਠੀਕ ਹੈ, ਵੀ ਬਾਈ ਅਸੀਂ ਕੰਮ ਸਟਾਰਟ ਕਰਨਾ ਹਨਾ, ਵੀ ਇਹਦੇ ਵਿੱਚ ਕੀ ਕੀ ਦਿੱਕਤਾਂ ਆਉਣਗੀਆਂ, ਠੀਕ ਆ, ਤੇ ਬਾਈ ਕਿਵੇਂ ਕਿਵੇਂ ਅਸੀਂ ਫਾਰਮ ਸਟਾਰਟ ਕਰੀਏ, ਕਿੰਨੇ ਪਸ਼ੂਆਂ ਤੋਂ ਕਰੀਏ ਹਨਾ, ਤੇ ਕਿਵੇਂ ਦਾ ਬਾਈ ਪਸ਼ੂ ਖਰੀਦੀਏ, ਠੀਕ ਆ। ਜਾਂ ਬਾਈ ਤੁਸੀਂ ਕੋਈ ਬੰਦਾ ਇਦਾਂ ਦਾ ਨਾਲ ਰੱਖੋ ਆਪਣੇ ਜਦੋਂ ਤੁਸੀਂ ਪਸ਼ੂ ਖਰੀਦਣੇ ਨੇ, ਵੀ ਜਿਹੜਾ ਬੰਦਾ ਬਾਈ ਪੂਰਾ ਐਕਸਪਰਟ ਆ ਹਨਾ ਇਹ ਕੰਮ ਦੇ ਵਿੱਚ, ਠੀਕ ਹੈ। ਤੇ ਗੱਲ ਸੁਣਾਉਣਾ ਮੈਂ ਤੁਹਾਨੂੰ ਅੱਜ ਹਨਾ ਵੀ ਇਹ ਠੱਗੀਆਂ ਕਿਵੇਂ ਹੁੰਦੀਆਂ ਨੇ, ਠੀਕ ਹੈ ਬਾਈ। ਬਾਅਦ ਦੇ ਵਿੱਚ ਬਾਈ ਕਿਉਂਕਿ ਅਸੀਂ ਆਪਦੇ ਤੇ ਹੰਢਾਈਆਂ ਨੇ, ਬਹੁਤ ਔਖਾ ਹੋ ਜਾਂਦਾ ਬਾਈ ਜਦੋਂ ਪਸ਼ੂ ਤੇ ਬਾਈ ਪੈਸੇ ਲੱਗੇ ਹੋਣ, ਘਰੇ ਆ ਕੇ ਉਹ ਰਾਸ ਨਾ ਆਉਣ, ਠੀਕ ਆ ਬਾਈ। ਇਹ ਬਹੁਤ ਹੀ ਮਾੜੀ ਗੱਲ ਆ ਜਿਹੜੇ ਲੋਕ ਠੱਗੀਆਂ ਕਰਦੇ ਨੇ ਯਾਰ, ਠੀਕ ਆ। ਮੇਰਾ ਭਰਾ ਬਾਈ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਵੀਰ ਬਣ ਕੇ ਨਵੇਂ ਮੁੰਡਿਆਂ ਨੂੰ ਇਹ ਕੰਮ ਦੇ ਵਿੱਚ ਆ ਲੈਣ ਦਿਓ, ਭਰਾ ਬਣ ਕੇ ਠੱਗੀਆਂ ਨਾ ਮਾਰੋ ਯਾਰ, ਠੀਕ ਆ। ਇੱਕ ਗੱਲ ਹੋਰ ਆ ਬਾਈ, ਆਪਾਂ ਕਿਸੇ ਤੇ ਯਾਰ ਭਰੋਸਾ ਵੀ ਨਹੀਂ ਕਰ ਸਕਦੇ। ਮੈਂ ਤੁਹਾਡੇ ਨਾਲ ਸਹਿਮਤ ਹਾਂ ਹਨਾ, ਚਾਹੇ ਤੁਸੀਂ ਨਾਲ ਲੱਖ ਬੰਦਾ ਲੈ ਜਿਓ ਯਾਰ, ਉਹ ਬੰਦਾ ਬਾਈ ਜਾ ਕੇ ਨਾ ਅੱਗੇ ਉਹ ਵਿਕ ਜਾਂਦਾ। ਉਹ ਕੀ ਕਰਦਾ ਬਾਈ, ਪਹਿਲਾਂ ਹੀ ਕਹਿ ਜਾਂਦੇ ਨੇ ਇਹ ਜਾ ਕੇ ਵਪਾਰੀਆਂ ਨੂੰ, ਬਾਈ 10,000 ਮੇਰਾ, ਠੀਕ ਆ, ਜੇ 90 ਦੀ ਆ ਬਾਈ ਲੱਖ ਕਰਦੀ ਤੂੰ, ਠੀਕ ਆ, ਤਾਂ 10,000 ਬਾਈ ਮੈਂ ਲਊਂ, ਗਾਂ ਤੇਰੀ ਮੈਂ ਬਕਿਆ ਦੇਣਾ। ਇਹ ਬਾਈ ਉੱਥੇ ਜਾ ਕੇ ਨਾ ਤੁਹਾਡਾ ਸਾਥ ਛੱਡ ਜਾਂਦੇ ਨੇ। ਇਹਨਾਂ ਨੂੰ ਕੀ ਹੁੰਦਾ, ਪੈਸੇ ਦਾ ਲਾਲਚ ਹੁੰਦਾ ਵੀ ਅਸੀਂ ਵਿੱਚੋਂ ਪੈਸੇ ਬਣਾ ਲਈਏ, ਠੀਕ ਹੈ। ਇਹ ਜਿਹੜੇ ਬਾਈ ਕੁਝ ਕੁ ਲੋਕ ਨੇ, ਸਾਰੇ ਨਹੀਂ ਹੈਗੇ, ਇਹ ਕੁਝ ਕੁ ਦਲਾਲ ਨੇ ਜਿਹੜੇ ਬਾਈ ਇਦਾਂ ਦੇ ਧੋਖੇ ਧੜੀਆਂ ਕਰਾ ਰਹੇ ਨੇ, ਠੀਕ ਹੈ। ਨੰਬਰ 2, ਅੱਜ ਕੱਲ ਕੀ ਆ, ਟ੍ਰੈਂਡ ਹੀ ਚੱਲ ਰਿਹਾ, ਕਿਉਂਕਿ ਬਾਈ ਡੈਅਰੀ ਫਾਰਮ ਜਿਹੜਾ ਬੰਦਾ ਨਵਾਂ ਸਟਾਰਟ ਕਰਦਾ ਹਨਾ, ਕਿਉਂਕਿ ਆਪਾਂ ਨੂੰ ਵੀ ਪਤਾ ਜੇ ਆਪਾਂ ਬਾਈ 30 ਲੀਟਰ ਵਾਲਾ 25 ਵਾਲਾ ਪਸ਼ੂ ਆਪਾਂ ਡੈਅਰੀ ਫਾਰਮ ਤੇ ਲਿਆਵਾਂਗੇ ਤਾਂ ਹੀ ਆਪਾਂ ਬਾਈ ਕਾਮਯਾਬ ਹੋ ਸਕਦੇ ਆ, 15-20 ਵਾਲੇ ਤੋਂ, ਕਿਉਂਕਿ ਅੱਜ ਦਾ ਜਿਹੜਾ ਟਾਈਮ ਆ ਆਪਾਂ ਨਹੀਂ ਕਾਮਯਾਬ ਹੋ ਸਕਦੇ, ਠੀਕ ਆ। ਤਾਂ ਬਾਈ ਤੁਹਾਨੂੰ ਮੈਂ ਪਹਿਲਾਂ ਇਹੀ ਗੱਲ ਦੱਸਦਾ, ਪਹਿਲਾਂ ਬਾਈ ਤੁਸੀਂ ਪ੍ਰੋਪਰ ਤਰੀਕੇ ਨਾਲ ਨੌਲੇਜ ਲੈ ਕੇ, ਠੀਕ ਆ, ਤੁਹਾਡੇ ਨੇੜੇ ਦਾ ਕੋਈ ਹਨਾ ਸਿਖਲਾਈ ਸੈਂਟਰ ਹੁੰਦਾ ਹਨਾ, ਠੀਕ ਆ, ਤੁਸੀਂ ਉੱਥੇ ਸਿੱਖੋ, ਠੀਕ ਹੈ। ਡੈਅਰੀ ਬੋਰਡ ਵਿਭਾਗ ਦੇ ਬਣੇ ਹੋਏ ਨੇ ਹਨਾ, ਜਿੱਥੇ ਵੀ ਤੁਹਾਡੇ ਨੇੜੇ ਤੇੜੇ ਆ, ਪਹਿਲਾਂ ਤੁਸੀਂ ਉੱਥੇ ਜਾ ਕੇ ਟ੍ਰੇਨਿੰਗ ਲੈ ਲਓ ਬਾਈ, 15 ਦਿਨਾਂ ਦੀ ਲੈ ਲਓ ਹਨਾ, ਮਹੀਨੇ ਵਾਲੀ ਕਰ ਲਓ, ਪਹਿਲਾਂ ਤੁਸੀਂ ਟ੍ਰੇਨਿੰਗ ਲਓ, ਕਿਉਂਕਿ ਬਾਈ ਉਹਦੇ ਵਿੱਚ ਤੁਹਾਨੂੰ 50% ਗੱਲਾਂ ਤੁਹਾਡੇ ਸਮਝ ਆ ਜਾਣਗੀਆਂ ਵੀ ਕਿਵੇਂ ਦਾ ਪਸ਼ੂ ਖਰੀਦੀਏ, ਕਿਵੇਂ ਹੋਣਾ ਚਾਹੀਦਾ, ਠੀਕ ਆ। ਤਾਂ ਤੁਹਾਨੂੰ ਮਾੜੀ ਮੋਟੀ ਨੌਲੇਜ ਆਊਗੀ, ਤਾਂ ਤੁਸੀਂ ਫੇਰ ਆਪਣਾ ਇਹ ਜਿਹੜਾ ਕੰਮ ਆ ਉਹ ਕਰਨ ਬਾਰੇ ਸੋਚਿਓ, ਠੀਕ ਆ। ਕਿਉਂਕਿ ਬਾਈ ਇਹ ਜਿਹੜਾ ਕੰਮ ਆ ਨਾ, ਇਹ ਜਿਹੜੇ ਜੀ ਬਿਜ਼ਨਸ ਆ, ਇਹ ਨਾ ਬਾਈ ਕੋਈ ਦੁਕਾਨਦਾਰੀ ਤਾਂ ਹੈ ਨਹੀਂ ਨਾ ਵੀ ਸਮਾਨ ਪਾ ਲਿਆ ਆਪਾਂ, ਇਹ ਬਾਈ ਆਪਾਂ ਇੱਕ ਸਾਹ ਵਾਲੀ ਚੀਜ਼ ਦਾ ਬਿਜ਼ਨਸ ਆਪਣਾ, ਕਿਉਂਕਿ ਬਾਈ ਇਹਦਾ ਕੋਈ ਪਤਾ ਨਹੀਂ ਹਨਾ ਕਦੋਂ ਕੀ ਹੋ ਜੇ, ਠੀਕ ਆ। ਜੇ ਤੁਹਾਨੂੰ ਨੌਲੇਜ ਹੋਊ ਆਪ ਨੂੰ, ਤੁਹਾਨੂੰ ਆਪਣੇ ਆਪ ਤੇ ਭਰੋਸਾ ਹੋਣਾ ਚਾਹੀਦਾ, ਤੁਹਾਨੂੰ ਆਪਦੇ ਅੰਦਰ ਨੌਲੇਜ ਲੈ ਕੇ ਆਉਣੀ ਪੈਣੀ ਆ, ਤਾਂ ਹੀ ਤੁਸੀਂ ਕਾਮਯਾਬ ਹੋ ਸਕਦੇ ਹੋ। ਹਾਂ, ਜੇ ਤੁਸੀਂ ਕਿਸੇ ਨੂੰ ਨਾਲ ਲੈ ਕੇ ਜਾਓਗੇ ਬਾਈ, ਉਹ ਕਿੰਨੇ ਹੀ ਯਾਰ ਤੁਹਾਡਾ ਕੁਝ ਵੀ ਆ ਨਾ, ਬੰਦਾ ਕੋਈ ਹੋਈ 100 ਚੋਂ ਬਾਈ 50 ਬੰਦੇ ਹੋਣਗੇ ਜਿਹੜੇ ਸਹੀ ਹੋਣਗੇ, ਨਹੀਂ ਬਾਈ ਤੁਹਾਡੇ ਨਾਲ ਜਿਹੜਾ ਜਾਊਗਾ ਉਹ ਜਾ ਕੇ ਬਾਈ ਉਹਨੇ ਅੱਗੇ ਵਪਾਰੀ ਵੱਲ ਦਾ ਹੋ ਜਾਣਾ, ਉਹ ਵਿਕ ਜਾਣਾ ਉਹ ਬੰਦੇ ਨੇ, ਠੀਕ ਹੈ, ਤੁਹਾਡੇ ਨਾਲ ਧੋਖਾ ਕਰਵਾ ਦੇਣਾ।
ਠੀਕ ਹੈ। ਇਹ ਕੀ ਆ ਬਾਈ? ਹਾਂ, ਗੱਲ ਕਰਦੇ ਸੀ ਆਪਾਂ ਟ੍ਰੈਂਡ ਦੀ। ਇਹ ਟ੍ਰੈਂਡ ਚੱਲਿਆ ਹੋਇਆ ਨਾ ਵੀ 25-30 ਕਿਲੋ ਵਾਲੀ। ਬਾਈ 15 ਲੀਟਰ ਵਾਲੀ ਹੋਵੇ ਚਾਹੇ ਗਾਂ, ਵਪਾਰੀ ਕੀ ਕਹਿਣਗੇ, ਬਾਈ ਇਹ ਤਾਂ 30 ਕਿਲੋ ਵਾਲੀ ਆ, ਬਾਈ ਇਹ 25 ਕਿਲੋ ਵਾਲੀ ਆ। ਇੱਕ ਬਾਈ ਜਿਹੜੀਆਂ ਆਹ ਵੀਡੀਓ ਪੈ ਰਹੀਆਂ ਨੇ YouTube ਤੇ ਹਨਾ, ਇਹਨਾਂ ਨੇ ਬਹੁਤ ਜ਼ਿਆਦਾ ਬਾਈ ਕੰਮ ਖਰਾਬ ਕਰਤਾ। ਇਹ ਕੀ ਹੁੰਦਾ ਬਾਈ, ਇਹ ਏਖੜ ਲੱਗੇ ਹੁੰਦੇ ਨੇ ਡੰਗਰਾਂ ਦੇ, ਠੀਕ ਹੈ, ਦੁੱਧ ਰੋਕਿਆ ਹੁੰਦਾ, ਤੁਹਾਨੂੰ ਵੀਡੀਓ ਪਾ ਕੇ ਦਿਖਾਉਂਦੇ ਨੇ ਲੇਵੇ ਏਡੇ ਏਡੇ ਕਰਕੇ, ਆਪਣੇ ਵਰਗਾ ਬਾਈ ਫੋਨ ਕਰਦਾ ਭੱਜਿਆ ਜਾਂਦਾ, ਠੀਕ ਹੈ। ਉੱਥੇ ਜਾ ਕੇ ਬਾਈ ਐਵੇਂ ਆਪਾਂ 100-100 ਕਿਲੋਮੀਟਰ ਦੂਰ ਲੰਘ ਜਾਂਦੇ ਆ, ਉੱਥੇ ਜਾ ਕੇ ਬਾਈ ਇਹ ਆਪਾਂ ਨੂੰ ਆਪਦੀ ਗੇਮ 'ਚ ਉਲਝਾ ਲੈਂਦੇ ਨੇ। ਕਿਉਂਕਿ ਜਿਹੜੇ ਇਹ ਬੰਦੇ ਹੁੰਦੇ ਨੇ ਨਾ, ਇਹ 100 ਚੋਂ ਬਾਈ 50% ਬੰਦੇ ਨੇ ਜਿਹੜੇ ਗਲਤ ਨੇ, ਬਾਕੀ ਬੰਦੇ ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਸਹੀ ਵੀ ਹੈਗੇ ਨੇ, ਠੀਕ ਹੈ। ਇਹ ਤੁਹਾਨੂੰ ਬਾਈ ਉੱਥੇ ਜਾ ਕੇ ਉਲਝਾ ਲੈਂਦੇ ਨੇ ਗੇਮ 'ਚ ਆਪਦੀ 'ਚ, ਨਾ ਨਾ ਬਾਈ ਇਹ ਤਾਂ ਐਂ ਆ, ਇਹ ਤਾਂ ਐਂ ਆ, ਐਂ ਦੁੱਧ ਦੇਊਗੀ, ਐਂ ਦੇਊਗੀ। ਬਾਈ ਤੁਸੀਂ ਉੱਥੇ ਚੋ ਲੈਂਦੇ ਹੋ ਕਿਉਂਕਿ ਦੁੱਧ ਰੋਕਿਆ ਹੁੰਦਾ। ਜਦੋਂ ਡੰਗ ਦਾ ਬਾਈ 12-13 ਲੀਟਰ ਦੁੱਧ ਕੱਢ ਦਿੰਦੀ ਹੈ ਤਾਂ ਆਪਾਂ ਖੁਸ਼ ਹੋ ਜਾਂਦੇ ਆ ਵੀ ਹਾਂ ਯਾਰ ਗਾਂ ਹੈਗੀ ਆ। ਜਦੋਂ ਬਾਈ ਆਪਣੇ ਘਰੇ ਆ ਜਾਂਦੀ ਆ ਸਵੇਰ ਨੂੰ ਬਾਈ ਉਹ ਇੱਥੇ ਹੀ ਰਹਿ ਜਾਂਦੀ ਆ, ਠੀਕ ਆ, ਕਿਧਰੇ ਹੀ ਜਾਂਦਾ ਉਹਦਾ 30 ਲੀਟਰ 25 ਲੀਟਰ, ਉਹ ਸਿਰਫ ਉਹਨਾਂ ਨੇ ਇੱਕ ਵੇਚਣ ਦਾ ਢੰਗ ਬਣਾਇਆ। ਵਿੱਚ ਤਾਂ ਬਾਈ ਇਹੋ ਜਿਹੇ ਬੰਦੇ ਵੀ ਆ ਰਹੇ ਨੇ ਜਿਹੜੇ ਬਾਈ ਤੋਕੜਾਂ ਵਹਿੜਾਂ ਹੀ ਯਾਰ ਵੇਚੀ ਜਾਂਦੇ ਨੇ ਉਹਨਾਂ ਨੂੰ ਤਾਜ਼ੀਆਂ ਕਹਿ ਕਹਿ ਕੇ, ਠੀਕ ਹੈ। ਤੋਕੜਾਂ ਗਾਈਆਂ ਨੂੰ ਬਾਈ ਉਹਨਾਂ ਦਾ ਦੁੱਧ ਵਧਾ ਵਧਾ ਉਹਨਾਂ ਨੂੰ ਤਾਜ਼ੀਆਂ ਕਹਿ ਕੇ ਵੇਚੀ ਜਾਂਦੇ ਨੇ। ਕਿਉਂਕਿ ਜਿਹੜੀ ਗਾਂ ਬਾਈ ਇਹ ਕਦੇ ਤੋਕੜ ਨਹੀਂ ਹੁੰਦੀ ਹਨਾ, ਇਹਨੂੰ ਦੁੱਧ ਚੜਾ ਲੈ ਜਿੰਨਾ ਮਰਜ਼ੀ ਚੜਾ ਲੈ, ਇਹ ਉਹਨੇ ਚੜ ਜਾਣਾ। ਮੱਝ ਵਾਲਾ ਕੰਮ ਤਾਂ ਹੈ ਨਹੀਂ ਵੀ ਤੋਕੜ ਹੋ ਗਈ ਇੱਕ ਵਾਰ ਨਾ ਬੱਚਾ ਲਵੇ ਮੱਝ ਤਾਂ, ਠੀਕ ਹੈ, ਗਾਂ ਤਾਂ ਬਾਈ ਮਿੰਟ 'ਚ ਬੱਚਾ ਲੈ ਲੈਂਦੀ ਆ। ਕਿਉਂਕਿ ਤੁਹਾਨੂੰ ਇਹਦੇ ਵਿੱਚ ਐਕਸਪਰਟ ਹੋਣਾ ਪਊਗਾ ਗਾਈਆਂ ਵਾਲੇ ਕੰਮ 'ਚ ਬਾਈ, ਐਂ ਤਾਂ ਕੁਝ ਨਹੀਂ ਬਣਨਾ, ਠੀਕ ਹੈ। ਕਿਉਂਕਿ ਇਹ ਜਿਹੜੀ ਗਾਂ ਨਾ, ਇਹ ਬੌਲੀ ਜਾਤ ਆ, ਇਹ ਬਾਈ ਜਿਵੇਂ ਮਰਜ਼ੀ ਇਹਨੂੰ ਢੱਬ ਤੇ ਲਾ ਲਾ ਉੱਥੇ ਹੀ ਲੱਗ ਜਾਂਦੀ ਹੈ, ਦੁੱਧ ਚੜਾਉਣ ਲੱਗ ਜਾ ਦੁੱਧ ਚੜ ਜੂਗੀ ਖੁਰਾਕ ਨਾਲ, ਠੀਕ ਹੈ। ਤੇ ਆਪਣੇ ਨਾਲ ਕੀ ਹੋਊਗਾ ਅੱਗੇ ਜਾ ਕੇ ਆਪਾਂ ਕਹਾਂਗੇ ਹਾਂ ਯਾਰ ਵੀ ਇਹ ਗਾਂ ਬਈ ਇੰਨਾ ਦੁੱਧ ਕੱਢ ਗਈ ਇੱਥੇ ਲੇਵਾ, ਆਪਣੇ ਵਰਗਾ ਭੱਜ ਕੇ ਲੈ ਲੈਂਦਾ। ਤਾਂ ਬਈ ਤੁਹਾਨੂੰ ਇਹ ਗੱਲਾਂ ਨੂੰ ਸਮਝਣਾ ਪਊਗਾ, ਤੁਹਾਨੂੰ ਪਰਖ ਕਰਨੀ ਪਊ। ਤੋਕੜ ਗਾਂ ਤੁਹਾਨੂੰ ਦੂਰੋਂ ਹੀ ਪਤਾ ਲੱਗੇ ਵੀ ਗਾਂ ਸਾਲੀ ਤੋਕੜ ਆ ਯਾਰ, ਵੀ ਆਪਾਂ ਲੈਣੀ ਨਹੀਂ ਹਨਾ, ਬੱਚਾ ਲਾਇਆ ਹੋਇਆ ਗਾਂ ਪਿੱਛੇ, ਠੀਕ ਹੈ। ਤੇ ਨੰਬਰ 2 ਤੇ ਹਨਾ, ਕਈ ਬੰਦੇ ਤਾਂ ਯਾਰ ਗੱਭਣਾਂ ਕਹਿ ਕਹਿ ਵੇਚੀ ਜਾਂਦੇ ਨੇ ਗਾਵਾਂ ਵੀ ਯਾਰ ਇਹ ਗੱਭਣਾਂ 8 ਮਹੀਨਿਆਂ ਦੀ ਗੱਭਣਾਂ, 9 ਦੀ ਗੱਭਣਾਂ ਹਨਾ, ਵੀ ਥੋੜੇ ਦਿਨ ਰਹਿ ਗਏ। ਉਹ ਬਾਈ ਜਦੋਂ ਅੱਗੇ ਜਾ ਕੇ ਅਗਲੇ ਕੋਲ ਜਾਂਦੀਆਂ ਨੇ ਹਨਾ, ਆਪਣੇ ਵਰਗਾ ਲੈ ਕੇ ਆਉਂਦਾ ਬਾਈ। ਵਿੱਚ ਤਾਂ ਇਹੋ ਜਿਹੇ ਕੇਸ ਵੀ ਆ ਗਏ, ਮੈਨੂੰ ਮੈਸੇਜ ਆਏ ਨੇ ਵੀ ਸਾਡੇ ਕੋਲ ਵੀਰੇ ਗਾਵਾਂ ਆ ਕੇ ਖਾਲੀ ਨਿਕਲ ਗਈਆਂ। ਬਾਈ ਇਹੋ ਜਿਹਾ ਕੰਮ ਨਾ ਕਰੋ ਮੇਰੇ ਵੀਰ ਭਰਾਵੋ, ਨਾ ਬਾਈ ਬਣ ਕੇ ਠੱਗੀਆਂ ਮਾਰੋ। ਨਵੇਂ ਡੈਅਰੀ ਫਾਰਮਾਂ ਨੂੰ ਵੀਰੇ ਅੱਗੇ ਆ ਲੈਣ ਦਿਓ ਮੁੰਡਿਆਂ ਨੂੰ, ਕੋਈ ਬੇਰੁਜ਼ਗਾਰ ਦੁਨੀਆ ਹੋਈ ਪਈ ਆ ਬਾਈ। ਇਹ ਜੇ ਲੋਕ ਯਾਰ ਦੋਸਤ ਮਿੱਤਰ ਇਹ ਕੰਮਾਂ 'ਚ ਪੈਣਗੇ ਮੁੰਡੇ ਨਵੇਂ, ਤਾਂ ਬਾਈ ਕੁਛ ਪੰਜਾਬ ਦਾ ਬਣ ਜੂਗਾ। ਜੇ ਆਪਣਾ ਵਿਹਲਾ ਫਿਰਨਗੇ ਵੀਰੇ, ਨਸ਼ਿਆਂ 'ਚ ਲੱਗਣਗੇ, ਤਾਂ ਜੇ ਕੰਮ 'ਚ ਪੈਣਗੇ ਤਾਂ ਬਾਈ ਨਸ਼ਿਆਂ 'ਚੋਂ ਬਚ ਜਾਣਗੇ। ਵੀਰ ਬਣ ਕੇ ਇਕੱਲਾ ਪੈਸਾ ਨਾ ਮੁੱਖ ਕਰੋ ਯਾਰ। ਅੱਜ ਦੀ ਘੜੀ ਦੇ ਵਿੱਚ ਵੀਰੇ ਲੋਕਾਂ ਨੇ ਪੈਸਾ ਜਿਹੜਾ ਉਹ ਮੁੱਖ ਬਣਾ ਲਿਆ, ਇਹਨਾਂ ਨੂੰ ਕੁਝ ਨਹੀਂ ਹੈਗਾ ਯਾਰ, ਕੋਈ ਰਿਸ਼ਤੇਦਾਰ ਆ, ਕੁਛ ਆ ਵੀ ਇਹਨਾਂ ਨੂੰ ਆਪਦਾ, ਇਹਨਾਂ ਨੇ ਬਸ ਅਗਲੇ ਨਾਲ ਠੱਗੀ ਲਾ ਹੀ ਦੇਣੀ ਆ, ਚਾਹੇ ਕੁਛ ਲੱਗਦਾ ਕਿਸੇ ਦਾ, ਠੀਕ ਹੈ ਬਾਈ। ਤੇ ਤੁਹਾਨੂੰ ਆਪ ਨੂੰ ਸਮਝ ਕੇ ਚੱਲਣਾ ਪੈਣਾ। ਖਾਸ ਕਰਕੇ ਮੇਰੇ NRI ਵੀਰ ਭਰਾ ਹਨਾ, ਉਹ ਬਾਹਰ ਬੈਠੇ ਬਾਈ ਮੈਸੇਜ ਕਰਦੇ ਨੇ, ਬਾਈ ਅਸੀਂ ਆ ਕੇ ਕੰਮ ਚਲਾਉਣਾ ਹੈ, ਕਰਨਾ। ਵੀਰ ਬਣ ਕੇ ਵੀਰੇ ਤੁਸੀਂ ਆਪਦਾ ਪੈਸਾ ਨਾ ਖਰਾਬ ਕਰਿਓ ਯਾਰ। ਪਹਿਲਾਂ ਤੁਸੀਂ ਆ ਕੇ ਇੱਥੇ ਮਹੀਨਾ 2 ਮਹੀਨੇ ਵੀਰੇ ਫਾਰਮਾਂ ਤੇ ਵਿਜ਼ਿਟ ਕਰੋ, ਫੇਰ ਤੁਸੀਂ ਜਾ ਕੇ ਇਹ ਕੰਮ ਨੂੰ ਹੱਥ ਪਾਓ। ਤੇ ਜਿਹੜੀਆਂ ਗਾਵਾਂ ਨੇ ਹਨਾ ਬਾਈ, ਜੇ ਤੁਸੀਂ ਵਧੀਆ ਐਨ ਪ੍ਰੋਫੈਸ਼ਨਲ ਤਰੀਕੇ ਤੇ ਕੰਮ ਚਲਾਉਣਾ ਤਾਂ ਗਾਵਾਂ ਵੀਰੇ ਹੋ ਸਕਦਾ ਤਾਂ ਜ਼ਿਆਦੇ ਤੋਂ ਜ਼ਿਆਦੇ ਡੈਅਰੀ ਫਾਰਮਾਂ ਦੇ ਵਿੱਚੋਂ ਖਰੀਦੋ, ਠੀਕ ਹੈ। ਘਰਾਂ ਚੋਂ ਗਾਵਾਂ ਖਰੀਦੋ, ਚਾਹੇ ਤੁਰ ਫਿਰ ਕੇ, ਤੁਹਾਨੂੰ ਚਾਹੇ ਇੱਕ ਮਹੀਨੇ ਦੇ ਵਿੱਚ ਇੱਕ ਗਾਂ ਲੱਭ ਜੇ ਵੀਰੇ, ਤੁਸੀਂ ਟੈਨਸ਼ਨ ਨਹੀਂ ਲੈਣੀ, ਕੋਈ ਗੱਲ ਨਹੀਂ। 2 ਮਹੀਨੇ ਕੰਮ ਵੀਰੇ ਲੇਟ ਹੋ ਜਾਊਗਾ, ਨੋ ਟੈਨਸ਼ਨ, ਪਰ ਬਾਈ ਠੱਗੀਆਂ ਤੋਂ ਬਚਿਓ। ਅੱਜ ਹੀ ਇੱਕ ਦਿਨ 'ਚ ਹੀ ਪਸ਼ੂ ਲਿਆ ਕੇ ਜੇ ਤੁਹਾਡੇ ਨਾਲ ਕੱਲ ਨੂੰ ਕੁਝ ਵੀ ਨਾ ਰਿਹਾ ਯਾਰ, ਉਹਦਾ ਕੀ ਫਾਇਦਾ, ਠੀਕ ਹੈ। ਤੁਸੀਂ ਬਾਈ ਮਹੀਨੇ ਦੇ ਵਿੱਚ ਚਾਹੇ ਦੋ ਪਸ਼ੂ ਲੱਭ ਲਓ, ਪਰ ਤੁਰ ਫਿਰ ਕੇ ਭਾਲੋ, ਠੀਕ ਹੈ, ਤੁਰੋ ਫਿਰੋ, ਠੀਕ ਹੈ। ਘਰਾਂ ਚੋਂ ਜਿਵੇਂ ਛੋਟੇ ਡੈਅਰੀ ਫਾਰਮ ਨੇ ਹਨਾ, 10-10 ਪਸ਼ੂਆਂ ਵਾਲੇ, 5-5 ਵਾਲੇ, ਉਹਨਾਂ ਕੋਲੇ ਵਿਕਿਆਊ ਹੁੰਦੇ ਨੇ ਪਸ਼ੂ, ਤਾਂ ਇਹੋ ਜਿਹੇ ਬੰਦਿਆਂ ਤੋਂ ਪਸ਼ੂ ਲਓ, ਠੀਕ ਹੈ। ਜਾਂ ਡੈਅਰੀ ਫਾਰਮ ਚੋਂ ਪਸ਼ੂ ਲੈ ਲਓ, ਛੋਟੇ ਡੈਅਰੀ ਫਾਰਮ ਚੋਂ ਲੈ ਲਓ, ਵੱਡਿਆਂ ਚੋਂ ਲੈ ਲਓ, ਪਰ ਡੈਅਰੀ ਫਾਰਮਾਂ ਚੋਂ ਪਸ਼ੂ ਲਓ। ਹੋ ਸਕਦਾ ਤਾਂ ਘੱਟ ਤੋਂ ਘੱਟ ਪਰਹੇਜ਼ ਕਰੋ ਵਪਾਰੀਆਂ ਤੋਂ ਪਸ਼ੂ ਲੈਣ ਤੋਂ, ਠੀਕ ਹੈ। ਜੇ ਤੁਸੀਂ ਕਾਮਯਾਬ ਹੋਣਾ, ਜੇ ਤੁਸੀਂ ਪ੍ਰੋਫੈਸ਼ਨਲ ਤਰੀਕੇ ਤੇ ਡੈਅਰੀ ਫਾਰਮ ਚਲਾਉਣਾ ਤੇ ਡੈਅਰੀ ਫਾਰਮ ਦੇ ਵਿੱਚ ਹੋਣਾ ਕਾਮਯਾਬ, ਠੀਕ ਹੈ ਜੀ। ਨਾਲੇ ਤਾਂ ਬਈ ਜੇ ਤੁਸੀਂ ਕਿਸੇ ਚੰਗੇ ਬੰਦੇ ਤੋਂ, ਡੈਅਰੀ ਫਾਰਮ ਵਾਲੇ ਤੋਂ ਪਸ਼ੂ ਲਓਗੇ, ਤੁਹਾਨੂੰ ਉਹ ਚਾਰ ਗੱਲਾਂ ਨਾਲੇ ਤਾਂ ਨੌਲੇਜ ਦੀਆਂ ਦੱਸੂਗਾ, ਠੀਕ ਹੈ। ਨਾਲੇ ਤੁਸੀਂ ਉਹ ਤੋਂ ਪਸ਼ੂ ਲੈ ਕੇ ਬਾਈ ਤੁਹਾਡੀ ਰੂਹ ਖੁਸ਼ ਹੋ ਜੂਗੀ, ਠੀਕ ਹੈ ਜੀ। ਤੇ ਹੋ ਬਾਕੀ ਬਾਈ ਦੇਖ, ਆਪਾਂ ਨੇ ਪਸ਼ੂ ਲਏ ਨੇ ਹਨਾ, ਵੀ ਕਈ ਵਾਰ ਬਾਈ ਕਰਮਾਂ ਦਾ ਹੀ ਕੁਛ ਹੋ ਜੇ ਹਨਾ ਆ ਕੇ ਪਸ਼ੂ ਨੂੰ, ਉਹਦਾ ਆਪਾਂ ਕਹਿ ਨਹੀਂ ਸਕਦੇ। ਦੇਖ ਨਹੀਂ ਵੀਰੇ, ਡੈਅਰੀ ਫਾਰਮ ਚੋਂ ਤੁਹਾਨੂੰ ਪਸ਼ੂ ਚੰਗਾ ਹੀ ਮਿਲੂਗਾ, ਠੀਕ ਹੈ ਜੀ। ਇਹ ਗੱਲ ਹੋ ਗਈ ਕਲੀਅਰ। ਉਸ ਤੋਂ ਬਾਅਦ ਦੇ ਵਿੱਚ ਜਦੋਂ ਬਾਈ ਤੁਸੀਂ ਨਵੇਂ-ਨਵੇਂ ਕੰਮ ਦੇ ਵਿੱਚ ਹੁੰਨੇ ਹੋ ਹਨਾ, ਤੁਸੀਂ YouTube ਦੇ ਉੱਤੇ, Facebook, Insta ਦੇ ਉੱਤੇ ਦੇਖ ਕੇ ਹਨਾ, ਇਹ ਚੀਜ਼ਾਂ ਦੇ ਪਿੱਛੇ ਨਾ ਪਓ ਵੀ ਹਨਾ ਨਵੇਂ-ਨਵੇਂ ਪ੍ਰੋਡਕਟਾਂ ਦੀ ਮਸ਼ਹੂਰੀਆਂ ਆਈ ਜਾਂਦੀਆਂ ਨੇ ਹਨਾ, ਜਿਨ੍ਹਾਂ ਦਾ ਕੋਈ ਨਾਂ ਥੇਹ ਨਹੀਂ ਹੈਗਾ ਯਾਰ, ਠੀਕ ਹੈ। ਨਵੀਆਂ-ਨਵੀਆਂ ਫੀਡਾਂ ਆਈ ਜਾਂਦੀਆਂ ਨੇ ਹਨਾ। ਤੁਸੀਂ ਨੇ ਵੀਰੇ ਜੇ ਤੁਹਾਡਾ ਕੰਮ ਕਾਮਯਾਬ ਕਰਨਾ ਹੈ, ਇਹ ਸਭ ਪ੍ਰਮੋਸ਼ਨਾਂ ਦੇ ਕਾਰੇ ਨੇ। ਇਹ ਵੀਰੇ 10-10, 20-20 ਹਜ਼ਾਰ ਇਹਨਾਂ ਨੇ ਪ੍ਰਮੋਸ਼ਨਾਂ ਦਾ ਲਿਆ ਹੁੰਦਾ ਹੈ। ਇਹ ਤਾਂ ਬਸ ਵੀਰੇ ਇੱਕ ਪ੍ਰੋਡਕਟ ਚੱਕ ਕੇ ਦਿਖਾ ਆਂਦੇ ਨੇ, ਹਾਂਜੀ ਅਸੀਂ ਯੂਜ਼ ਕਰਿਆ, ਐ ਕਰਿਆ, ਆਪਣੇ ਵਰਗਾ ਵੀਰੇ ਜਾਲ 'ਚ ਫਸ ਜਾਂਦਾ। ਵੀਰੇ ਤੁਸੀਂ ਜਿਹੜੇ ਪ੍ਰੋਡਕਟ ਨੇ, ਕੋਈ ਵੀ ਪ੍ਰੋਡਕਟ ਪਸ਼ੂਆਂ ਵਾਸਤੇ ਖਰੀਦਣਾ ਹੈ, ਤਾਂ ਵੀਰੇ ਤੁਸੀਂ ਉਹ ਬ੍ਰਾਂਡਡ ਕੰਪਨੀ ਦਾ ਹੀ ਖਰੀਦੋ ਜਿਹਦਾ ਕਿ ਨਾਮ ਚੱਲਦਾ, ਠੀਕ ਹੈ, ਜਿਹੜਾ ਪੁਰਾਣੇ ਟਾਈਮ ਤੋਂ ਚੱਲਦਾ ਆ ਰਿਹਾ, ਪੁਰਾਣਾ ਪ੍ਰੋਡਕਟ ਆ, ਠੀਕ ਹੈ, ਜਿਹਦੀ ਡਿਮਾਂਡ ਤੇ ਵਧੀਆ ਡਿਮਾਂਡ ਆ ਤੇ ਠੀਕ ਹੈ, ਚੰਗੇ ਡੈਅਰੀ ਫਾਰਮਰਾਂ ਤੋਂ ਪੁੱਛੋ। ਜਿਹੜੀ ਵੀ ਤੁਹਾਨੂੰ ਚੀਜ਼ ਦੇ ਵਿੱਚ ਤੁਹਾਨੂੰ ਐਂ ਲੱਗਦਾ ਵੀ ਸਾਡੇ ਪਸ਼ੂ 'ਚ ਕਮੀ ਆ, ਤਾਂ ਤੁਸੀਂ ਵਧੀਆ ਡੈਅਰੀ ਫਾਰਮ ਵਾਲੇ ਨਾਲ ਪਹਿਲਾਂ ਸਲਾਹ ਕਰੋ। ਐਵੇਂ ਨਾ ਵੀਰੇ ਐਡਾਂ ਊੜਾਂ ਦੇਖ ਕੇ ਇਹਨਾਂ ਦੇ ਪਿੱਛੇ ਲੱਗਿਆ ਕਰੋ, ਠੀਕ ਹੈ। ਤੁਹਾਡੇ ਵੀਰੇ ਮੈਡੀਕਲ ਖਰਚੇ ਹੀ ਨਹੀਂ ਪੂਰੇ ਹੋਣੇ ਜੇ ਤੁਸੀਂ ਇੱਧਰ ਜਾਣ ਲੱਗ ਗਏ, ਦਿਮਾਗ ਫੋਨ ਦੇ ਵਿੱਚੋਂ ਚੀਜ਼ਾਂ ਦੇਖ ਕੇ ਲਿਆਉਣ ਲੱਗ ਗਏ, ਠੀਕ ਹੈ। ਜੋ ਕਿਹੜੀ ਵੀ ਚੀਜ਼ ਤੁਹਾਨੂੰ ਪਸ਼ੂ ਦੇ ਵਿੱਚ ਕਮੀ ਲੱਗਦੀ ਹੈ, ਤੁਹਾਡਾ ਪਸ਼ੂ ਕੁਝ ਵੀ ਕਰਦਾ, ਰਿਪੀਟ ਕੁਝ ਵੀ ਕਰਦਾ, ਤਾਂ ਤੁਸੀਂ ਵੀਰੇ ਇੱਕ ਵਧੀਆ ਡੈਅਰੀ ਫਾਰਮ ਵਾਲੇ ਨਾਲ ਸਲਾਹ ਕਰੋ, ਠੀਕ ਹੈ। ਪੁੱਛੋ ਉਹਨਾਂ ਨੂੰ ਵੀ ਅਸੀਂ ਕੀ ਚੀਜ਼ ਯੂਜ਼ ਕਰੀਏ, ਤਾਂ ਬਾਈ ਉਹ ਤੁਹਾਨੂੰ ਵਧੀਆ ਹੀ ਪ੍ਰੋਡਕਟ ਦੱਸਣਗੇ, ਠੀਕ ਹੈ। ਤੇ ਫੀਡ ਆ ਜਿਹੜੀ ਬਾਈ, ਫੀਡ ਬ੍ਰਾਂਡ ਕੰਪਨੀ ਦੀ ਯੂਜ਼ ਕਰੋ, ਜਿਹੜੀਆਂ ਕੰਪਨੀਆਂ ਪੁਰਾਣੀਆਂ ਚੱਲਦੀਆਂ ਰਹੀਆਂ ਨੇ, ਠੀਕ ਹੈ। ਇਹ ਪੰਜ ਚਾਰ ਕੰਪਨੀਆਂ ਨੇ ਵੀਰੇ ਜਿਹੜੀਆਂ ਪੁਰਾਣੀਆਂ ਨੇ, ਉਹਨਾਂ ਦੀ ਕੰਪਨੀਆਂ ਦੀ ਫੀਡ ਆਪਦੀ ਘਰੇ ਹਨਾ ਪਸ਼ੂਆਂ ਤੇ ਵਰਤੋ, ਠੀਕ ਹੈ। ਤੇ ਵੀਰੇ ਜਿਹੜੀਆਂ ਹੁਣ ਕੋਈ ਵੀ ਨਵੀਂ ਮਸ਼ਹੂਰੀਆਂ ਕਰਦੇ ਫਿਰਦੇ ਨੇ, ਐਵੇਂ ਕਿਸੇ ਦੇ ਪਿੱਛੇ ਨਾ ਲੱਗੋ। ਜਿਹੜੀਆਂ ਚੀਜ਼ਾਂ ਲੋਕ ਵਰਤ ਰਹੇ ਨੇ ਉਹ ਚੀਜ਼ਾਂ ਤੁਸੀਂ ਵਰਤੋ, ਠੀਕ ਹੈ। ਪੁਰਾਣੇ ਡੈਅਰੀ ਫਾਰਮਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਚੱਲ ਰਹੀਆਂ ਨੇ। ਬਾਕੀ ਜ਼ਿਆਦਾਤਰ ਤੁਸੀਂ ਫੋਕਸ ਕਰੋ ਵੀ ਤੁਸੀਂ ਆਪਦੀ ਫੀਡ ਬਣਾ ਕੇ ਤਿਆਰ ਕਰਕੇ ਆਪਦੇ ਪਸ਼ੂਆਂ ਨੂੰ ਪਾਓ, ਠੀਕ ਹੈ। ਕਿਸੇ ਵਧੀਆ ਡੈਅਰੀ ਫਾਰਮ ਵਾਲੇ ਤੋਂ ਫਾਰਮੂਲਾ ਬਣਵਾ ਕੇ ਆਪਦੀ ਘਰੇ ਫੀਡ ਤਿਆਰ ਕਰਾ ਕੇ ਪਸ਼ੂਆਂ ਨੂੰ ਪਾਓ, ਉਹਦੇ ਵਰਗੀ ਕੋਈ ਰੀਸ ਹੀ ਨਹੀਂ ਹੈਗੀ, ਠੀਕ ਹੈ ਜੀ। ਤੇ ਗੱਲ ਕਰਦੇ ਹਾਂ ਹੁਣ ਆਪਾਂ ਪ੍ਰੋਡਕਟਾਂ ਦੀ ਵੀ ਗੱਲ ਹੋ ਗਈ, ਠੀਕ ਹੈ, ਤੇ ਇਹਦੀ ਵੀ ਹੋ ਗਈ ਹਨਾ, ਠੀਕ ਹੈ, ਤੇ ਫੀਡ ਦੀ ਵੀ ਹੋ ਗਈ। ਤੇ ਐਵੇਂ ਐਵੇਂ ਕਰਕੇ ਵੀਰੇ ਇੱਕ ਤੁਹਾਨੂੰ ਮੈਂ ਗੱਲ ਦੱਸ ਦਿੰਦਾ ਹਨਾ, ਆਪਣੇ ਯਾਰ ਦੋਸਤ ਸੀ ਕੋਈ, ਠੀਕ ਹੈ, ਉਹ ਬੰਦੇ ਨੇ ਵੀਰੇ ਪ੍ਰੋਡਕਟ ਲਿਆ ਲਿਆ ਪਸ਼ੂਆਂ ਨੂੰ ਪਾ ਪਾ ਘਰੇ ਢੇਰ ਲਾਇਆ ਪਿਆ, ਠੀਕ ਹੈ। ਆਪਾਂ ਨੇ ਉਹਨੂੰ ਪੁੱਛਿਆ ਵੀ ਯਾਰ ਆਹ ਇੰਨੇ, ਕਹਿੰਦਾ ਬਾਈ ਇਹ ਮੈਂ ਪਸ਼ੂਆਂ ਨੂੰ ਪਾਏ। ਮੈਂ ਕਿਹਾ ਵੀਰੇ ਇਹ ਕਿੱਥੋਂ ਦੇਖੇ ਹਨਾ? ਤਾਂ ਉਹ ਕਹਿੰਦਾ ਬਾਈ ਮੈਂ ਮਤਲਬ ਕਿ ਫੋਨ ਤੋਂ ਦੇਖ ਦੇਖ ਕੇ ਬਸ ਚੀਜ਼ਾਂ ਲਿਆਈ ਜਾਂਦੇ ਆ, ਪਾਈ ਜਾਂਦੇ ਆ ਹਨਾ। ਮੈਂ ਕਿਹਾ ਰਿਜ਼ਲਟ ਮਿਲਿਆ? ਕਹਿੰਦਾ ਬਾਈ ਜ਼ੀਰੋ ਮਿਲਿਆ, ਠੀਕ ਹੈ। ਕੀ ਆ? ਉਹ ਕਹਿੰਦਾ ਬਾਈ ਕੁਛ ਨਹੀਂ ਰਿਜ਼ਲਟ ਮਿਲਿਆ ਮੇਰਾ, ਕਹਿੰਦਾ 50,000 ਡੈਅਰੀ ਉਹਦਾ ਬਣ ਗਿਆ ਮੈਡੀਕਲ ਵਾਲੇ ਦਾ। ਤੁਸੀਂ ਆਪ ਦੇਖ ਲਓ, ਇਹ ਤੁਸੀਂ ਵੀਰੇ ਇਹ ਖਰਚਿਆਂ ਦੇ ਵਿੱਚ ਉਲਝ ਜਾਓਗੇ ਨਹੀਂ, ਠੀਕ ਹੈ। ਤੁਹਾਨੂੰ ਇਹ ਨਾ ਉੱਠਣ ਵਾਲੀਆਂ ਇਹ ਇੱਕ ਫਾਰਮੂਲੇ ਨੇ ਜਿਹੜੇ ਅਪਣਾਏ ਹੋਏ ਨੇ, ਇਹਨਾਂ ਨੇ ਜਾਲ ਪਾਇਆ ਹੋਇਆ। ਤਾਂ ਤੁਸੀਂ ਵੀਰੇ ਵਧੀਆ ਪ੍ਰੋਡਕਟ ਹੀ ਯੂਜ਼ ਕਰੋ, ਇਹਨਾਂ ਦੇ ਪਿੱਛੇ ਨਾ ਲੱਗੋ, ਠੀਕ ਹੈ। ਹਰ ਇੱਕ ਬੰਦਾ ਅੱਜ ਦੀ ਘੜੀ ਵੀਰੇ ਆਪਦਾ ਆਪਦਾ ਸੋਚਦਾ, ਆਪਦਾ ਪੈਸਾ ਬਣਨਾ ਚਾਹੀਦਾ, ਦੂਜੇ ਦਾ ਉਹਨੂੰ ਕੁਛ ਨਹੀਂ। ਤੁਸੀਂ ਲੋਨ ਕਰਾ ਕੇ ਪਸ਼ੂ ਪਾਏ ਨੇ, ਤੁਸੀਂ ਕਿਵੇਂ ਹੀ ਪਸ਼ੂ ਪਾਏ ਨੇ, ਤੁਸੀਂ ਘਰੋਂ ਪੈਸੇ ਲਾਏ ਨੇ, ਪੈਸੇ ਤਾਂ ਪੈਸੇ ਨੇ ਨਾ ਵੀਰੇ। ਜਿਹਦੇ ਬਈ ਲੱਗੇ ਹੁੰਦੇ ਨੇ ਉਹਦੀਆਂ ਆਂਦਰਾਂ ਦੁਖਦੀਆਂ ਨੇ, ਦੂਜੇ ਨੂੰ ਕੁਛ ਨਹੀਂ, ਉਹਨੇ ਸਿਰਫ ਆਪਦੇ ਘਰ ਦਾ ਸੋਚਣਾ ਵੀ ਮੈਨੂੰ ਪੈਸਾ ਬਣਨਾ ਚਾਹੀਦਾ, ਠੀਕ ਆ। ਤਾਂ ਤੁਸੀਂ ਵੀਰੇ ਇਹ ਗੱਲਾਂ ਦੇ ਉੱਤੇ ਗੌਰ ਕਰਿਓ, ਠੀਕ ਹੈ। ਆਪਾਂ ਤੁਹਾਨੂੰ ਹੋਰ ਵੀ ਵਧੀਆ।